ਇਹ ਸਾਡਾ ਜੀ ਸੈਕੰਡ ਟਾਈਮ ਆ। ਪਿਛਲੇ ਸਾਲ ਪਹਿਲੀ ਵਾਰੀ ਕਰਾਇਆ ਸੀ ਤੇ ਹੁਣ ਕੋਕਰੀ ਚੈਂਪੀਅਨਸ਼ਿਪ ਦਾ ਸਕਸੈਸਫੁਲ ਸੈਕੰਡ ਈਅਰ ਆ ਤੇ ਇਸ ਸਾਲ ਪਿਛਲੇ ਸਾਲ ਤੋਂ ਵੀ ਵੱਡਾ ਅਸੀਂ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇਸ ਸਾਲ ਟੀਮਾਂ ਵੀ ਸਾਡੀਆਂ ਅਨਐਕਸਪੈਕਟਡ ਜਿਹੜੀਆਂ ਟੀਮਾਂ ਉਹ ਆਈਆਂ ਸਾਡੇ ਕੋਲੇ। ਇਹ ਤੋਂ ਪਹਿਲਾ ਮੈਚ ਸੀਗਾ ਕੇਰਲਾ ਵਰਸਸ ਕਿਹੜੀ ਟੀਮ ਸੀਗੀ ਆਪਣੀ? ਟੋਰਾਂਟੋ ਯੂਨਾਈਟਿਡ। ਤੇ ਹੁਣ ਮੋਨਰੋਵੀਆ ਅਫਰੀਕਾ ਦੀ ਟੀਮ ਆ, ਨਾਮਧਾਰੀ ਕਲੱਬ ਨਾਲ ਚੱਲ ਰਿਹਾ। ਸੋ ਸਾਡੇ ਕੋਲੇ ਵੈਸਟ ਬੰਗਾਲ ਤੋਂ, ਫਿਰ ਦਿੱਲੀ ਤੋਂ, ਮੁੰਬਈ ਤੋਂ ਤੇ ਉਹ ਤੋਂ ਬਾਅਦ ਲਖਨਊ ਤੋਂ, ਫਿਰ ਸਾਡੀ ਰਾਜਸਥਾਨ ਯੂਨਾਈਟਿਡ। ਸੋ ਇਦਾਂ ਸਾਰੇ ਇੰਡੀਆ ਤੋਂ ਟੀਮਾਂ ਆ ਰਹੀਆਂ ਜੀ। ਅਫਰੀਕਾ ਦੀਆਂ ਦੋ ਟੀਮਸ ਆ। ਸੋ ਇਹਦੇ ਨਾਲ ਸਾਨੂੰ ਵੀ ਬਹੁਤ ਸਾਰਾ ਇੱਕ ਐਨਰਜੀ ਮਿਲਦੀ ਹੈ ਇੰਨੀਆਂ ਵਧੀਆ ਟੀਮਾਂ ਦੇਖ ਕੇ। ਤੇ ਤੁਸੀਂ ਦੇਖ ਰਹੇ ਹੋ, ਹਜੇ ਤਾਂ ਸ਼ੁਰੂਆਤ ਹੋਈ ਆ। ਕਦੇ ਪਹਿਲੇ ਮੈਚ ਤੇ ਇੰਨਾ ਇਕੱਠ ਨਹੀਂ ਹੁੰਦਾ ਜਿੰਨਾ ਇੱਥੇ ਪਹਿਲੇ ਮੈਚ ਤੇ, ਤੇ ਸ਼ਾਮ ਨੂੰ ਪਤਾ ਨਹੀਂ ਕੀ ਬਣਨਾ। ਸੋ ਇਹੀ ਕੋਸ਼ਿਸ਼ ਸੀ, ਸਾਡੀ ਸਾਰੀ ਟੀਮ ਦੀ ਇਹ ਕੋਸ਼ਿਸ਼ ਸੀ। ਸੋ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਜੀ, ਸਾਰਿਆਂ ਨੇ ਗਰਾਊਂਡ ਪ੍ਰਿਪੇਅਰ ਕੀਤਾ ਇੰਟਰਨੈਸ਼ਨਲ ਸਟੈਂਡਰਡ ਦਾ, ਕਿਉਂਕਿ ਸਾਨੂੰ ਫੈਸਿਲਿਟੀਆਂ ਕੋਈ ਉੱਪਰੋਂ ਨਹੀਂ ਮਿਲੀਆਂ ਹੋਈਆਂ, ਇਹ ਪ੍ਰਿਪੇਅਰ ਕੀਤੀਆਂ ਜੀ, ਅਸੀਂ ਆਪ ਪ੍ਰਿਪੇਅਰ ਕੀਤੀਆਂ, ਮੁੰਡਿਆਂ ਨੇ ਆਪ ਪਿੰਡ ਦੇ ਵਿੱਚ ਆਪ ਲੱਗ ਕੇ ਆਪ ਪ੍ਰਿਪੇਅਰ ਕੀਤੀਆਂ।
ਗਗਨ ਜੀ, ਕਿੱਦਾਂ ਮਨ ਦੇ ਵਿੱਚ ਖਿਆਲ ਆਇਆ ਕਿ ਅਸੀਂ ਜਿਹੜੀ ਨੌਜਵਾਨਾਂ ਨੂੰ ਖੇਡਾਂ ਨਾਲ ਜੋੜੀਏ?
ਮੈਂ ਅਸਲ 'ਚ ਜੀ ਮੇਰੇ ਫੁੱਟਬਾਲ ਦਾ ਪੈਸ਼ਨ ਮੇਰੇ ਮੁੱਢ ਤੋਂ ਹੀ ਰਿਹਾ ਜੀ, ਤੇ ਪਲੱਸ ਮੈਂ ਆਪਦੇ ਪਿੰਡ ਦੀ ਟੀਮ ਦਾ ਫੈਨ ਰਿਹਾ ਸ਼ੁਰੂ ਤੋਂ। ਜਿੱਥੇ ਜਿੱਥੇ ਮੈਂ ਦੇਖਣ ਜਾ ਸਕਦਾ ਸੀ, ਮੈਂ ਦੇਖਣ ਜਾਂਦਾ ਹੁੰਦਾ ਸੀ। ਮੇਰੇ ਫਾਦਰ ਸਾਹਿਬ ਫੁੱਟਬਾਲ ਖੇਡਦੇ ਸੀ ਤੇ ਮੈਂ ਵੀ ਥੋੜ੍ਹੀ ਮੋਟੀ ਖੇਡ ਲੈਂਦਾ ਸੀ। ਪਰ ਇਹ ਆ ਵੀ ਇਹ ਵੈਸੇ ਹੀ ਮੇਰੇ ਦਿਲ 'ਚ ਸੀ ਵੀ ਜਿੱਦਣ ਕਿਤੇ ਵਾਹਿਗੁਰੂ ਨੇ ਕੋਈ ਕਿਰਪਾ ਕੀਤੀ ਆਪਣੇ ਤੇ, ਤਾਂ ਸ਼ਾਇਦ ਆਪਦੇ ਪਿੰਡ ਦੇ ਵਿੱਚ ਪੂਰੇ Punjab ਦੀ ਸਭ ਤੋਂ ਵੱਡੀ ਫੁੱਟਬਾਲ ਦੀ ਚੈਂਪੀਅਨਸ਼ਿਪ ਕਰਾਉਂਗਾ। ਸੋ ਅੱਜ ਵਾਹਿਗੁਰੂ ਨੇ ਇਹ ਕਿਰਪਾ ਜਿਹੜੀ ਆ ਇਹ ਕੀਤੀ ਆ, ਜਾਂ ਇੰਨੇ ਜੋਗੇ ਵਾਹਿਗੁਰੂ ਨੇ ਬਲ ਬਖਸ਼ਿਆ ਤੇ ਅੱਜ ਸਾਰੇ Punjab ਕੀ ਜੇ ਆਪਾਂ ਪ੍ਰਾਈਵੇਟ ਟੂਰਨਾਮੈਂਟ 'ਚ ਲੈ ਕੇ ਚੱਲੀਏ ਤਾਂ ਸਾਰੇ ਇੰਡੀਆ ਦੀ ਸਭ ਤੋਂ ਵੱਡੀ ਚੈਂਪੀਅਨਸ਼ਿਪ ਅੱਜ ਕੋਕਰੀ ਪਿੰਡ ਦੇ ਵਿੱਚ ਹੋ ਰਹੀ ਆ। ਸੋ ਇਹ thank you ਹੈ ਜੀ ਸਾਰਿਆਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ ਆ ਤੇ ਕਰ ਰਹੇ ਨੇ।
ਗਗਨ ਜੀ, ਵੱਡੀ ਗੱਲ ਹੈ ਕਿ ਇਨਾਮ ਰਾਸ਼ੀ ਬੜੀ ਵੱਡੀ ਰੱਖੀ ਗਈ ਹੈ ਇਸ ਵਾਰ।
ਹਾਂਜੀ, ਇਸ ਵਾਰ Punjab ਦੇ ਵਿੱਚ ਤਾਂ ਇੰਨਾ ਇਨਾਮ ਕਦੇ ਹੋਇਆ ਨਹੀਂ। 11 ਲੱਖ ਰੁਪਏ ਪਹਿਲਾ ਇਨਾਮ, 5 ਲੱਖ ਰੁਪਏ ਦੂਜਾ ਇਨਾਮ। ਪਲੱਸ ਸਾਡੇ ਇਨਾਮ ਤੋਂ ਵੀ ਜ਼ਿਆਦਾ ਸਾਨੂੰ ਇਹ ਆ ਵੀ ਜਿਹੜੀਆਂ ਟੀਮਾਂ ਆਈਆਂ ਉਹ ਐਕਸਪੀਰੀਅੰਸ ਕਰਕੇ ਜਾਣ ਵਧੀਆ, ਜਿਵੇਂ ਆਹ ਕੇਰਲਾ ਵਗੈਰਾ ਦੀਆਂ ਜਾਂ ਹੋਰ ਜਿਹੜੀਆਂ ਸਟੇਟਸ ਤੋਂ ਟੀਮਸ ਆਈਆਂ, ਉਹ ਜਾ ਕੇ ਕਹਿਣ ਵੀ ਅਸੀਂ ਯਾਰ ਬਹੁਤ ਵਧੀਆ ਇੱਕ ਇਹੋ ਜਿਹੀ ਜਗ੍ਹਾ ਖੇਡ ਕੇ ਆਏ ਆ ਜਿਨ੍ਹਾਂ ਨੇ ਸਾਡਾ ਲੁੱਕ ਆਫਟਰ ਬਹੁਤ ਵਧੀਆ ਕੀਤਾ, ਤੇ ਚੇਤੇ ਰੱਖਣ ਉਹ ਇਸ ਚੀਜ਼ ਨੂੰ। ਦੇਖੋ, ਮੈਨੂੰ ਲੱਗਦਾ ਗੇਮ ਇੱਕ ਬਹੁਤ ਵੱਡੀ ਚੀਜ਼ ਆ ਜਿਹੜੀ I think ਨਸ਼ੇ ਕਰਕੇ ਖਾਸ ਕਰ ਸੌਕਰ ਤਾਂ ਖੇਡੀ ਨਹੀਂ ਜਾਂਦੀ ਜਮਾਂ ਹੀ। ਤੇ ਸੋ ਗੇਮਾਂ ਸਾਰੀਆਂ ਵਧੀਆ ਨੇ। ਸੋ ਕਿਸੇ ਬੰਦੇ ਦਾ ਕਿਸੇ 'ਚ ਪੈਸ਼ਨ ਹੁੰਦਾ, ਮੇਰਾ ਸੌਕਰ 'ਚ ਆ, ਮੇਰੇ ਕਈ ਭਰਾ ਜਿਨ੍ਹਾਂ ਦਾ ਕਬੱਡੀ 'ਚ ਆ, ਕਬੱਡੀ ਵੀ ਬਹੁਤ ਵਧੀਆ ਗੇਮ ਆ, ਕਿਸੇ ਦਾ ਹਾਕੀ 'ਚ ਆ। ਸੋ ਸਾਰੀਆਂ ਹੀ ਗੇਮਾਂ ਬਹੁਤ ਵਧੀਆ ਨੇ ਤੇ ਮੈਨੂੰ ਇਹ ਲੱਗਦਾ ਕਿ ਗੇਮਾਂ 'ਚ ਜਾਣਾ ਮਤਲਬ ਇੱਕੋ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਨੈਚੁਰਲੀ ਨਸ਼ਿਆਂ ਤੋਂ ਦੂਰ ਕਰ ਸਕਦੀ ਆ, ਉਹ ਗੇਮਾਂ ਹੀ ਨੇ। ਸੋ ਸਾਡੇ ਵੱਲੋਂ ਇਹ ਕੋਸ਼ਿਸ਼ ਐਜ਼ ਏ ਸੌਕਰ ਕੀਤੀ ਜਾ ਰਹੀ ਆ ਤੇ ਬਾਕੀ ਜਿਵੇਂ ਜਿਵੇਂ ਭਰਾ ਜਿਨ੍ਹਾਂ ਨੂੰ ਜਿਹੜੀ ਚੀਜ਼ ਦਾ, ਜਿਹੜੀ ਗੇਮ ਦਾ ਪੈਸ਼ਨ ਆ, ਉਹ ਉਸੇ ਉਸੇ ਗੇਮ ਨੂੰ ਪ੍ਰਮੋਟ ਕਰਕੇ ਕਰ ਰਹੇ ਨੇ। ਭਗਵੰਤ ਭਾਜੀ ਵੀ ਬਹੁਤ ਜ਼ਿਆਦਾ ਐਫਰਟ ਕਰ ਰਹੇ ਨੇ ਇਸ ਚੀਜ਼ ਨੂੰ ਲੈ ਕੇ, ਸਾਡੇ ਮੁੱਖ ਮੰਤਰੀ ਸਾਹਿਬ। ਤੇ ਸੋ।
I think ਉਹਨਾਂ ਦਾ ਜਿਹੜਾ ਵਿਜ਼ਨ ਆ, ਉਹ ਵੀ ਗੇਮਾਂ ਨੂੰ ਲੈ ਕੇ ਆ। ਸੋ ਜਿਹੜੇ ਵੀ ਪੋਲੀਟੀਕਲ ਲੀਡਰ ਦਾ ਵਿਜ਼ਨ ਗੇਮਾਂ ਨੂੰ ਲੈ ਕੇ ਹੋਊਗਾ ਜੀ, ਆਪਾਂ ਉਹਨਾਂ ਦੇ ਨਾਲ ਆ ਤੇ ਸਾਡਾ ਸਾਰਾ ਯੂਥ ਵੀ ਉਹਨਾਂ ਦੇ ਨਾਲ।
ਸਰ, ਕੀ ਨਾਮ ਹੈ ਜੀ ਤੁਹਾਡਾ?
ਕੁਲਵੀਰ ਕੈਮ ਜੀ, ਮੈਂ ਮੈਲਬਰਨ ਤੋਂ ਹਾਂ ਜੀ। ਬਹੁਤ ਵਧੀਆ ਜੀ, ਮੈਂ ਪਿਛਲੇ 10 ਸਾਲ moga ਹੀ ਰਿਹਾ ਤੇ ਕੋਕਰੀ ਨਾਲ ਮੇਰੇ ਜਿਹੜੇ ਦੋਸਤ ਨੇ ਕੋਕਰੀ ਦੇ, ਮੇਰੇ ਦੋਸਤ ਹੀ ਬਣ ਚੁੱਕੇ ਨੇ, ਕਿਉਂਕਿ ਮੈਂ ਕੋਕਰੀ ਬਹੁਤ ਆਨਾ ਆਨਾ ਜਾਂਦਾ। ਪਿਛਲੇ ਸਾਲ ਵੀ ਸ਼ੁਰੂ ਕਰਵਾਏ ਸੀਗੇ ਇਹ। ਇੱਥੇ ਗਗਨ ਬਾਈ ਦਾ ਸ਼ੁਰੂ ਤੋਂ ਹੀ ਸੀਗਾ ਵੀ ਆਪਾਂ Punjab ਦੇ ਵਿੱਚ ਕੁਝ ਕਰਾਉਣਾ ਹੈਗਾ ਨਾ। ਪਹਿਲਾਂ ਤੋਂ ਅਸੀਂ ਸ਼ੁਰੂ ਕੀਤਾ ਸੀ, ਹੋਰ ਸ਼ਹਿਰਾਂ 'ਚ ਵੀ ਸ਼ੁਰੂ ਕਰਾਂਗੇ ਇਹ, ਪਰ ਇੱਥੇ ਉਹਨਾਂ ਦਾ ਸੋਕਰ ਨਾਲ ਬਹੁਤ ਉਹ ਸੀਗਾ ਤੇ ਉਹਨਾਂ ਦਾ ਖਾਸ ਕਰਕੇ ਪਿੰਡ ਵਾਲੇ ਮੁੰਡਿਆਂ ਨਾਲ ਵੀ ਇੱਥੇ ਦੇ ਬੱਚੇ ਨੇ ਗਲਤ ਚੀਜ਼ਾਂ 'ਚ ਨਾ ਜਾਣ, ਆਪਾਂ ਇੱਥੇ ਕੋਈ ਚੀਜ਼ਾਂ ਸ਼ੁਰੂ ਕਰੀਏ ਤਾਂ ਕਿ ਇੱਥੋਂ ਦੇ ਬੱਚਿਆਂ ਵਾਸਤੇ ਸ਼ੁਰੂ ਕੀਤੇ ਗਏ ਨੇ ਅਸਲ ਦੇ ਵਿੱਚ, ਹੈ ਨਾ। ਦੇਖੋ, ਇੱਥੋਂ ਦੇ ਅਸੀਂ ਤਾਂ ਸਾਡਾ ਮਕਸਦ ਵੀ ਇਹੀ ਹੈ ਵੀ ਚਲੋ ਅਸੀਂ ਤੇ ਇੱਥੇ ਜੋ ਕਰ ਰਹੇ ਆ, ਸਰਕਾਰ ਨੂੰ ਸਾਡੀ ਅਪੀਲ ਵੀ ਹੈਗੀ ਹੈ ਵੀ ਜ਼ਰੂਰ ਕਰਨਾ ਨਾ ਇਹ। ਅਸੀਂ ਚਾਹੁੰਦੇ ਵੀ ਹਾਂ ਵੀ ਇੱਥੋਂ ਦੇ ਜਿਵੇਂ ਇਹ ਸਾਰਾ ਪਿੰਡ ਵਾਲਿਆਂ ਨੇ ਤਿਆਰ ਕੀਤਾ ਬਾਈ ਜੀ, ਜਿਹੜਾ ਸਟੇਡੀਅਮ ਤੁਸੀਂ ਦੇਖਦੇ ਪਏ ਹੋ ਇੱਥੇ ਸਾਰਾ, ਆਹ ਜਿਹੜੇ ਤੁਸੀਂ ਟੀਮ ਦੇਖਦੇ ਪਏ ਹੋ, ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਤਿਆਰ ਕੀਤਾ। ਗਗਨ ਬਾਈ ਅੱਗੇ ਲੱਗੇ ਨੇ ਸਾਰਿਆਂ ਦੇ ਤੇ ਸਾਰਾ ਗਰਾਊਂਡ ਤਿਆਰ ਕੀਤਾ ਗਿਆ ਹੈ ਤੇ ਗਵਰਨਮੈਂਟ ਵੀ ਜ਼ਰੂਰ ਨਾਲ ਹੈਲਪ ਕਰ ਰਹੀ ਹੈ ਹਰ ਇੱਕ ਚੀਜ਼ ਦਾ। ਪੁਲਿਸ ਪ੍ਰਸ਼ਾਸਨ ਸਾਡੀ ਬਹੁਤ ਹੈਲਪ ਕਰਦਾ ਪਿਆ, ਹਰ ਇੱਕ ਮਹਿਕਮਾ ਬਹੁਤ ਹੈਲਪ ਕਰਦਾ ਪਿਆ ਇੱਥੇ। ਉਹਦਾ ਦੇਖੋ ਜੀ, ਇਨਾਮੀ ਰਾਸ਼ੀ ਰੱਖਣੀ ਜ਼ਰੂਰੀ ਵੀ ਹੈ, ਜਿਹਦੇ ਨਾਲ ਨਾ ਬੱਚਿਆਂ ਨੂੰ ਥੋੜੇ ਉਤਸ਼ਾਹਿਤ ਹੁੰਦੇ ਨੇ ਚੀਜ਼ਾਂ ਨਾਲ, ਜਿਹਦੇ ਨਾਲ ਉਹਨਾਂ ਨੂੰ ਲੱਗਦਾ ਵੀ ਹਾਂ, ਆਪਾਂ ਗੇਮ 'ਚ ਖੇਡਣਾ, ਇਹਦੇ 'ਚ ਵੀ ਪੈਸਾ ਹੈਗਾ। ਤੇ ਉਹ ਪੈਸਾ ਇੱਕ ਜ਼ਰੂਰਤ ਹੁੰਦੀ ਹੈ, ਪਰ ਜਿਹੜਾ ਵੱਡਾ ਇਨਾਮ ਹੈ ਉਹ ਬੱਚਿਆਂ ਨੂੰ ਜ਼ਿਆਦਾ ਉਤਸ਼ਾਹਿਤ ਕਰਦਾ। ਦੇਖੋ, ਲਾਸਟ ਟਾਈਮ ਵੀ ਬਹੁਤ ਬੱਚੇ ਸੀਗੇ ਜਿਹੜੇ ਚਾਹੁੰਦੇ ਸੀ ਅਸੀਂ ਗੇਮ ਚਾਹੀਦੀ, ਤੇ ਇਸ ਵਾਰ ਹੋਰ ਜ਼ਿਆਦਾ ਹੋਣਗੇ ਜਿਹੜੇ ਕਹਿਣਗੇ ਅਸੀਂ ਗੇਮ ਦੇ ਵਿੱਚ ਆਉਣਾ ਤੇ ਅਸੀਂ ਖੇਡਣਾ ਹੈ।
ਕੀ ਸੁਨੇਹਾ ਕੀ ਦੇ ਰਹੇ ਹੋ ਨੌਜਵਾਨ ਪੀੜ੍ਹੀ ਨੂੰ?
ਦੇਖੋ, ਅਸੀਂ ਤਾਂ ਇਹ ਕਹਿੰਦੇ, ਦੇਖੋ, ਆਪਣਾ ਫੋਕਸ ਕਰੋ ਆਪਣੀ ਸਟੱਡੀ ਵੱਲ ਤੇ ਗੇਮ ਵੱਲ ਤੁਸੀਂ ਧਿਆਨ ਦੋਗੇ ਤਾਂ ਤੁਹਾਨੂੰ ਗਲਤ ਪਾਸੇ ਜਾਣ ਦਾ ਟਾਈਮ ਹੀ ਨਹੀਂ ਮਿਲਣਾ ਹੈਗਾ।